ਵਿਸ਼ਵ ਦੀ ਸਭ ਤੋਂ ਮਹਿੰਗੀ ਥਾਂ ਸਰਹੰਦ ਫਤਿਹਗੜ੍ਹ ਸਾਹਿਬ ਵਿਖੇ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਦਾ ਅੰਤਿਮ ਸੰਸਕਾਰ ਹੋਇਆ ਸੀ। ਦੀਵਾਨ ਟੋਡਰਮਲ ਦੀਵਾਨ ਟੋਡਰਮਲ ਨੇ ਇਹ ਥਾਂ ਅਠੱਤਰ ਹਜ਼ਾਰ ਸੋਨੇ ਦੇ ਸਿੱਕੇ ਜ਼ਮੀਨ ਤੇ ਵਿਛਾ ਕੇ ਖਰੀਦੀ ਸੀ। ਦੱਸਦੇ ਹਨ ਕਿ ਸੋਨੇ ਦੀ ਕੀਮਤ ਮੁਤਾਬਿਕ ਇਸ ਚਾਰ ਸਕੁਏਅਰ ਮੀਟਰ ਧਰਤੀ ਦੀ ਕੀਮਤ ਦੋ ਅਰਬ ਪੰਜਾਹ ਕਰੋੜ ਬਣਦੀ ਹੈ। ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਖਰੀਦਣ ਦਾ ਰਿਕਾਰਡ ਸਿੱਖ ਧਰਮ ਦੇ ਇਤਿਹਾਸ ਵਿੱਚ ਦਰਜ ਹੈ, ਕਿਉਂਕਿ ਅੱਜ ਤੱਕ ਐਨੀ ਜ਼ਿਆਦਾ ਕੀਮਤ ਤੇ ਐਨੀ ਘੱਟ ਜਗ੍ਹਾ ਕਿਸੇ ਨੇ ਵੀ ਨਹੀਂ ਖਰੀਦੀ। ਉਸ ਸਮੇਂ ਜਦੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਦਾ ਅੰਤਿਮ ਸੰਸਕਾਰ ਦੀਵਾਨ ਟੋਡਰਮਲ ਨੇ ਆਪਣਾ ਸਭ ਕੁਝ ਵੇਚ ਖੱਟ ਕੇ ਇਹ ਸੋਨੇ ਦੀਆਂ ਮੋਹਰਾਂ ਜੋ ਇੱਥੇ ਉਸ ਸਮੇਂ ਵਿਛਾਈਆਂ ਸੀ, ਉਸਨੇ ਇਕੱਠੀਆਂ ਕੀਤੀਆਂ ਤੇ ਗੱਡੇ ਭਰ ਕੇ ਐਨਾ ਸੋਨਾ ਆਪਣਾ ਸਾਰਾ ਕੁਝ ਵੇਚ ਕੇ ਇਕੱਠਾ ਕੀਤਾ। ਇਸ ਅਮੋਲਕ ਜਗ੍ਹਾ ਤੇ ਸਾਰੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਉਸਨੇ ਇਹ ਜ਼ਮੀਨ ਖਰੀਦ ਕੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕੀਤਾ। ਪਰ ਹੁਣ ਇਹ ਥਾਂ ਸਾਰੇ ਜਹਾਨ ਦੀ ਸਾਰੀ ਦੌਲਤ ਵੀ ਰੱਖ ਦਿੱਤੀ ਜਾਵੇ ਤਾਂ ਵੀ ਇਹ ਜ਼ਮੀਨ ਕੋਈ ਨਹੀਂ ਖਰੀਦ ਸਕਦਾ। ਸਾਰਾ ਜਹਾਨ ਵੀ ਇਸ ਦੇ ਬਦਲੇ ਦਿੱਤਾ ਜਾਵੇ ਤਾਂ ਫਿਰ ਵੀ ਇਹ ਥਾਂ ਐਨੀ ਮਹਿੰਗੀ ਹੈ ਕਿ ਕੋਈ ਨਹੀਂ ਖਰੀਦ ਸਕਦਾ। ਇਹ ਥਾਂ ਵਡਮੁੱਲੀ ਹੀ ਨਹੀਂ, ਅੱਜ ਅਮੋਲਕ ਵੀ ਹੋ ਚੁੱਕੀ ਹੈ। ਧੰਨ ਧੰਨ ਮਾਤਾ ਗੁਜਰੀ ਜੀ, ਧੰਨ ਧੰਨ ਛੋਟੇ ਸਾਹਿਬਜ਼ਾਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।